ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਡਾਕਟਰ ਸਾਹਿਬ, ਇਹ ਆਹੀ ਆ ਨਾ ਟੀਕੇ ਇਹ ਦੇ ਗਏ ਤੇ ਆਪਾਂ ਨੂੰ ਕੱਲ੍ਹ ਤੇ ਸਰਕਾਰੀ ਡਾਕਟਰ ਖੇੜੇ ਤੋਂ। ਸੋ ਇਹ ਲਾਉਣੇ ਬਹੁਤ ਜ਼ਿਆਦਾ ਜ਼ਰੂਰੀ ਨੇ, ਭਰੀ ਜਾਓ। ਇਹ ਲਾਉਣੇ ਬਹੁਤ ਜ਼ਿਆਦਾ ਜ਼ਰੂਰੀ ਆ ਹੁਣ, ਜਾਣੀ ਤੇ ਗਲ ਘੋਟੂਏ ਦੀ ਪ੍ਰੋਬਲਮ ਆਉਂਦੀ ਆ, ਹਰੇਕ ਬਿਮਾਰੀ ਦਾ ਟਾਈਮ ਹੁੰਦਾ। ਜਿੱਦਾਂ ਪਹਿਲਾਂ ਆਪਾਂ ਮੂੰਹ ਖੁਰਦੇ ਲਾਏ ਤੇ ਅਤੇ ਇੱਦਾਂ ਬਸ ਐਂ ਲੱਗ ਜਾਂਦਾ ਇਹ। ਅਤੇ ਜਿਹੜੇ ਵੀ ਬੰਦੇ ਡੰਗਰ ਰੱਖਦੇ ਆ ਨਾ, ਥੋੜ੍ਹਾ ਬਹੁਤਾ ਨਾ ਆਪਣਾ ਇਹਦੇ ਬਾਰੇ ਵੀ ਦੇਖਿਆ ਕਰੋ ਵੀ ਅਸੀਂ ਟੀਕੇ ਟੂਕੇ ਆਪ ਲਾ ਲਈਏ। ਅਤੇ ਬੁਖਾਰ ਵਗੈਰਾ ਜਿੱਦਾਂ, ਇਹ ਤਾਂ ਛੋਟੀਆਂ ਗੱਲਾਂ, ਕੋਈ ਬੜੀ ਇਹਦੇ 'ਚ ਆਏਂ ਨਹੀਂ ਹੈ ਡਾਕਟਰੀ ਸਿੱਖਣੀ ਆ। ਹੁਣ ਤਾਂ ਯਾਰ ਮੈਂ ਤੁਹਾਨੂੰ ਦੱਸਦਾ, ਮੇਰੇ ਕੋਲ ਨਾ ਜਿਹੜੇ ਮੱਝਾਂ ਮੁੰਨ ਕੇ ਗਏ ਤੇ ਮੁੰਡੇ, ਅਤੇ ਡਾਕਟਰ ਇਹਨਾਂ ਦੇ ਆਪਾਂ ਪੰਜ ਐਮ ਐਲ ਲਾ ਦਈਏ, ਜਿਵੇਂ ਇਹ ਮੈਸ ਹੋ ਗਈ ਜਿਹੜੀਆਂ, ਕਿ ਤਿੰਨ ਤਿੰਨ ਲਾ ਦਈਏ ਸਾਰੀਆਂ ਦੇ? ਚੱਲ ਤਿੰਨ ਤਿੰਨ ਹੀ ਠੀਕ ਆ। ਅਤੇ
ਚਾਰ ਲਾ ਦੋ।
ਇਹਦੇ ਅਤੇ ਉਹ ਗੱਭਣ ਆ ਪਰਲੀ ਦਾ। ਅਤੇ ਕੀ ਕਹਿੰਦਾ ਤਾ ਮੈਂ ਵੀ ਉਹ ਜਿਹੜੇ ਮੁੰਡੇ ਨਾ ਆਪਣੇ ਕੋਲ ਮੱਝਾਂ ਮੁੰਨ ਕੇ ਗਏ ਸੀਗੇ, ਅਤੇ ਉਹ ਦੱਸਦੇ ਤੇ ਉਹਨਾਂ ਨੇ ਬੱਕਰੀਆਂ ਰੱਖੀਆਂ ਵੀਆਂ। ਉਹ ਕਹਿੰਦਾ ਅਸੀਂ ਅੱਜ ਤੱਕ ਡਾਕਟਰ ਨਹੀਂ ਬੁਲਾਇਆ, ਆਪ ਇਹ ਨੈੱਟ ਤੋਂ ਦੇਖ ਕੇ ਸਾਰਾ ਇਲਾਜ ਆਪ ਕਰਦੇ ਆ ਉਹ। ਤਾਂ ਹੀ ਕਹਿੰਦੇ ਵੀ ਇਹ ਨੌਲੇਜ ਰੱਖੋ ਇਹ ਚੀਜ਼ਾਂ ਦੀ, ਵੀ ਜਿਵੇਂ ਟੀਕਾ ਟੂਕਾ ਲਾਉਣਾ ਕੋਈ ਬੜੀ ਗੱਲ ਨਹੀਂ ਹੈਗੀ। ਇਹ ਡਾਕਟਰ ਤਾਂ ਆ ਕੇ ਫਿਰ ਲਟਾਈ ਕਰਦੇ ਆ ਬਾਈ। ਚਲੋ ਇਹ ਤਾਂ ਆਪਣੇ ਘਰ ਦਾ, ਮੈਂ ਇਹਨੂੰ ਨਹੀਂ ਕਹਿੰਦਾ ਹੈਗਾ, ਕਿਉਂਕਿ ਇਹ ਕਰਦਾ ਵੀ ਨਹੀਂ, ਇਹ ਕੋਈ ਆਏਂ ਨਹੀਂ ਵੀ ਇਹਦੇ ਮੂੰਹ 'ਤੇ ਆ। ਪੈਸੇ ਪੂਸੇ ਦਾ ਵਿਚਾਰਾ ਇਹ ਹਾੜੀ ਸੌਣੀ ਓ ਲੈਂਦਾ, ਜੇ ਕਿਤੇ ਲੋੜ ਹੁੰਦੀ ਆ ਲੈ ਜਾਂਦਾ, ਆਪਾਂ ਵੀ ਜਵਾਬ ਨਹੀਂ ਦਿੰਦੇ। ਟੁੱਟ ਗਈ ਸਰਿੰਜ ਅਤੇ ਪਰ ਜਾਇਜ਼ ਲੈਂਦਾ ਇਹ ਜਿੰਨਾ ਕੁ, ਕਿਉਂਕਿ ਦਵਾਈਆਂ ਤਾਂ ਮੇਰੇ ਕੋਲ ਆਪਣੀਆਂ ਹੁੰਦੀਆਂ ਅਤੇ ਮੈਂ ਆਪ ਵੀ ਲਾ ਲੈਂਦਾ। ਇਹ 'ਤੇ ਤਾਂ ਬਸ ਚੈੱਕ ਚੁੱਕ ਵਗੈਰਾ ਜਿਵੇਂ ਇੱਦਾਂ ਦਾ ਕੰਮ ਆ ਉਹ ਕਰਾਈਦਾ। ਉਹ ਵੀ ਹੁਣ ਦੇਖਦੇ ਆ, ਏ ਆਈ ਸਿੱਖਦੇ ਆ ਬਾਈ। ਇੱਕ ਉਹੀ ਘਾਟ ਰਹਿ ਗਈ ਥੋੜ੍ਹੀ ਜਿਹੀ, ਆਉਂਦੀ ਵੀ ਆ ਪਰ ਕਲੀਅਰ ਨਹੀਂ ਆਉਂਦੀ। ਜਿੱਦਾਂ ਇਹ ਦੋ ਮਹੀਨੇ ਦੀ ਦੇਖ ਲੈਂਦਾ ਵੀ ਡਾਕਟਰ, ਮੈਂ ਤਾਂ ਤਿੰਨ ਸਾਢੇ ਤਿੰਨ ਮਹੀਨੇ ਤੇ ਉੱਪਰੇ ਚੈੱਕ ਕਰ ਸਕਦਾ ਤੇ ਥੱਲੇ ਨਹੀਂ। ਚਲੋ ਜਾਣੀ ਤੇ ਤੁਹਾਨੂੰ ਮੈਂ ਇਹੀ ਕਹਿਣਾ ਬਾਈ ਬਣ ਕੇ ਜ਼ਰੂਰ ਲਵਾਓ ਇਹ ਟੀਕੇ ਅਤੇ ਬਿਮਾਰੀ ਤੇ ਬਚਾਓ ਰਹੂਗਾ। ਪਸ਼ੂ ਰੱਖਣੇ ਤਾਂ ਹੀ ਸਫਲ ਹੋਊਗਾ ਬੰਦਾ। ਜੇ ਆਪਣੇ ਪਸ਼ੂਆਂ ਨੂੰ ਬਿਮਾਰੀ ਬਮੂਰੀ ਪੈ ਜਾਵੇ, ਇੱਕ ਪਸ਼ੂ ਨੂੰ ਪੈਣ ਦੇ ਨਾਲ ਸਾਰਾ ਫਾਰਮ ਹੀ ਖਰਾਬ ਹੋ ਜਾਂਦਾ ਬੰਦੇ ਦਾ, ਠੀਕ ਨਹੀਂ? ਇਹ ਗੱਲਾਂ ਦੀ ਗੌਰ ਰੱਖੋ ਵੀਰ ਅਤੇ ਪਸ਼ੂ ਰੱਖੋ, ਦੁੱਧ ਆਪਣੇ ਘਰ ਦਾ ਪੀਆ ਕਰੋ। ਜੇ ਜ਼ਿਆਦਾ ਨਹੀਂ ਰੱਖਣੇ ਤਾਂ ਉਨੇ ਕੁ ਤਾਂ ਰੱਖ ਲਓ ਜਿੰਨੇ ਕੁ ਆਪਣੇ ਬੱਚਿਆਂ ਨੂੰ ਤੁਸੀਂ ਦੁੱਧ ਪਿਲਾ ਸਕਦੇ ਆ, ਠੀਕ ਆ। ਅਤੇ ਚਾਰ ਵਾਲਾ ਦੁੱਧ ਥੋੜ੍ਹਾ ਜਿਹਾ ਘੱਟ ਪੀਆ ਕਰੋ, ਜ਼ਿਆਦਾ ਜਿਹੜਾ ਹਰਾ ਪਾਉਂਦੇ ਆ ਉਹਨਾਂ ਵਾਲਾ ਦੁੱਧ ਜ਼ਿਆਦਾ ਯੂਜ਼ ਕਰੋ, ਠੀਕ ਆ। ਜਿਨ੍ਹਾਂ ਕੋਲ ਘੱਟ ਡੰਗਰ ਆ ਉਹਨਾਂ ਨੂੰ ਚਾਰ ਦੀ ਕੋਈ ਪ੍ਰੋਬਲਮ ਨਹੀਂ, ਉਹ ਆਪਣਾ ਤੁਸੀਂ ਜ਼ਿਆਦਾ ਹਰੇ ਦੀ ਉਹ ਵਰਤੋਂ ਕਰੋ, ਚਾਰ ਚੂਰ ਰਹਿਣ ਦਿਓ। ਜਾਂ ਫਿਰ ਚਾਰ ਜਿਵੇਂ ਅਸੀਂ ਪਾਉਂਦੇ ਹੁੰਦੇ ਹਾਂ ਦੋ ਕੁ ਚਾਰ ਕੁ ਮਹੀਨੇ ਘੱਟ ਕਰਕੇ, ਤੂੜੀ ਜ਼ਿਆਦਾ ਚਾਰ ਘੱਟ, ਉੱਦਾਂ ਪਾਓ। ਬਸ ਹੁਣ ਇੱਥੇ ਮਿਸਤਰੀ ਲਾ ਕੇ ਉਰੇ ਆਪਾਂ ਨੇ ਸ਼ੁਰੂ ਕਰ ਦੇਣਾ ਕੰਮ ਕੱਲ੍ਹ ਤੋਂ, ਅਤੇ ਹੋਰ ਫਾਰਮ ਵਧਾ ਰਹੇ ਹਾਂ, ਰੱਬ ਸੁੱਖ ਰੱਖੇ। ਅਤੇ ਹੁਣ ਮੇਰਾ ਵੀਰ ਬਣ ਕੇ ਸ਼ੇਅਰ ਕਰੋ, ਫੋਲੋ ਕਰੋ।
ਠੀਕ ਹੈ, YouTube ਤੇ ਵੀ ਦੇਖਿਆ ਕਰੋ ਵੀਰ। ਤੇ ਹੁਣ ਆਪਾਂ ਚੰਗੀਆਂ ਚੰਗੀਆਂ ਵੀਡੀਓ ਤੁਹਾਨੂੰ, ਉਹ ਇਹਦੇ ਲਾਤਾ ਮੈਂ ਦੂਏ ਨੰਬਰ ਵਾਲੀ ਦੇ ਹੈਂ, ਤੇ ਚੰਗੀਆਂ ਚੰਗੀਆਂ ਵੀਡੀਓ ਪਾਇਆ ਕਰਾਂਗੇ। ਹੁਣ ਦੋ ਮਹੀਨੇ ਤਾਂ ਥੋੜ੍ਹੇ ਜਿਹੇ ਵਿਹਲੇ ਹੀ ਹੁੰਦੇ, ਜਿੰਨਾ ਚਿਰ ਜੀਰੀ ਨਹੀਂ ਲੱਗਣੀ। ਠੀਕ ਹੈ ਜੀ, ਧੰਨਵਾਦ। ਕੋਈ ਗਲਤੀ ਮਲਤੀ ਮਾਫ। ਓਕੇ ਜੀ।